ਹੈ, ਕੋਈ ਪੈਸਾ ਦੌਲਤ ਘਰ ਬਾਰ ਨਾਲ ਨਹੀਂ ਜਾਣਾ, ਫਿਰ ਵੀ ਜਾਣ ਬੂਝ ਕੇ ਬਾਵਰੇ ਤੈਂ ਕਾਜ ਵਿਗਾਰਿਓ। ਮਹਾਰਾਜ ਜੀ ਕਹਿੰਦੇ ਹਨ, ਮਨੁੱਖ ਨੂੰ ਪਤਾ ਵੀ ਹੈ ਵੀ ਉਸ ਪਰੀ ਰੂਪ ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਸਾਡੇ ਨਾਲ ਕੋਈ ਵਸਤੂ ਨਹੀਂ ਜਾਣੀ, ਫਿਰ ਵੀ ਆਪਣਾ ਸਮਾਂ ਵਿਅਰਥ ਗਵਾ ਰਿਹਾ ਹੈ। ਭਾਈ ਸਤਿਗੁਰੂ ਜੀ ਸਾਨੂੰ ਦੱਸਦੇ ਹਨ, ਕਿਰਪਾ ਕਰਕੇ ਭਾਈ ਅੰਮ੍ਰਿਤ ਵੇਲਾ ਸਾਂਭਿਆ ਕਰੋ, ਅੰਮ੍ਰਿਤ ਵੇਲੇ ਇਸ਼ਨਾਨ ਪਾਨ ਕਰਕੇ ਨਿਤ ਨੇਮ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਿਆ ਕਰੋ, ਜੋ ਕਿ ਸਾਡੀ ਇੱਥੇ ਵੀ ਸਹਾਇਤਾ ਕਰਦਾ ਹੈ, ਲੋਕ ਵਿੱਚ ਵੀ ਸਹਾਇਤਾ ਕਰਦਾ ਹੈ, ਪਰਲੋਕ ਵਿੱਚ ਵੀ ਸਹਾਇਕ ਹੁੰਦਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਜੋ ਵਿਛੜੀ ਜੀਵ ਆਤਮਾ ਦੇ ਭਲੇ ਵਾਸਤੇ ਸਮੁੱਚੇ ਹੀ ਪਰਿਵਾਰ ਵੱਲੋਂ ਪਵਿੱਤਰ ਗੁਰਬਾਣੀ ਦਾ ਜਾਪ ਕਰਵਾਇਆ, ਉਹ ਹੀ ਸਾਡੇ ਨਾਲ ਜਾਣਾ ਹੈ। ਜੋ ਗਏ ਹਨ ਉਹਨਾਂ ਦੀ ਵੀ ਸਹਾਇਤਾ ਮਹਾਰਾਜ ਜੀ ਕਿਰਪਾ ਕਰਕੇ ਕਰਦੇ ਹਾਂ, ਆਪਣੇ ਚਰਨ ਕਮਲਾਂ ਪਾਸ ਨਿਵਾਸ ਬਖਸ਼ਿਸ਼ ਕਰਨ ਕਰਨਗੇ। ਸਤਿਗੁਰੂ ਜੀ ਕਿਰਪਾ ਕਰਨ, ਜਿਸ ਸਿਮਰਤ ਸਭ ਕਿਲਵਿਖ ਨਾਸੇ ਪਿਤਰੀ ਹੋਏ ਉਧਾਰੋ। ਜਿਸ ਦਾ ਜਿਸ ਪਰੀ ਰੂਪ ਪਰਮਾਤਮਾ ਦੇ ਨਾਮ ਲੈਣ ਦੇ ਨਾਲ ਸਾਡੇ ਜੋ ਵੱਡੇ ਵਡੇਰੇ ਚੜ੍ਹਾਈ ਕੀਤੇ ਹਨ ਉਹਨਾਂ ਦਾ ਵੀ ਆਧਾਰ ਹੋ ਜਾਂਦਾ ਹੈ। ਜਿਸ ਸਿਮਰਤ ਸਭ ਕਿਲਵਿਖ ਨਾਸੇ ਪਿਤਰੀ ਹੋਏ ਉਧਾਰੋ, ਸੋ ਹਰ ਹਰ ਤੁਮ ਸਦ ਹੀ ਜਾਪੋ ਜਾ ਕਾ ਅੰਤ ਨ ਪਾਰੋ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਸਤਿਗੁਰੂ ਜੀ ਕਿਰਪਾ ਕਰਨ, ਵਿਛੜੀ ਜੀਵ ਆਤਮਾ ਨੂੰ ਆਪਣੇ ਚਰਨ ਕਮਲਾਂ ਪਾਸ ਨਿਵਾਸ ਬਖਸ਼ਣ। ਆਪ ਸਭ ਸਮੁੱਚੀਆਂ ਸੰਗਤਾਂ ਨੂੰ ਇਸੇ ਹੀ ਤਰ੍ਹਾਂ ਭਾਣਾ ਮੰਨਣ ਦੇ ਬਲ ਉਦਮ ਬਖਸ਼ਣ। ਇੱਕ ਸਮੇਂ ਦੀ ਗੱਲ ਹੈ, ਭਾਈ ਸ਼ੁਭਦੀਪ ਸਿੰਘ ਜੀ ਆਪ ਜੀ ਨੂੰ ਸਰਵਣ ਕਰਵਾ ਕੇ ਗਏ ਹਨ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਬਾਣੀ ਕੇ ਬੋਹਿਤ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਮੰਜੀ ਹਾਲ ਦੀਵਾਨ ਹਾਲ ਵਿਖੇ ਬੈਠੇ ਸਨ। ਇੱਕ ਸ਼ਰਧਾਲੂ ਆਇਆ, ਉਸ ਦੇ ਮਨ ਵਿੱਚ ਸ਼ੰਕਾ ਸੀ। ਸਤਿਗੁਰੂ ਜੀ ਨੂੰ ਕਹਿਣ ਲੱਗਾ, ਮਹਾਰਾਜ ਕਿਰਪਾ ਕਰਕੇ ਮੈਨੂੰ ਭਾਣਾ ਮੰਨਣ ਦਾ ਦੱਸੋ ਵੀ ਭਾਣਾ ਕਿਸ ਤਰ੍ਹਾਂ ਮੰਨਣਾ ਚਾਹੀਦਾ ਹੈ, ਦੁੱਖ ਵੇਲੇ ਕੀ ਹੈ ਤੇ ਸੁੱਖ ਵੇਲੇ ਕੀ ਹੈ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਸਾਹਿਬ ਗੱਲ ਇਸ ਤਰ੍ਹਾਂ ਹੈ ਵੀ ਸਾਡਾ ਇੱਕ ਸਿੱਖ ਲਾਹੌਰ ਵਿੱਚ ਰਹਿੰਦਾ ਹੈ, ਭਾਈ ਭਿਖਾਰੀ ਜੀ ਉਹਨਾਂ ਦੇ ਕੋਲ ਜਾਓ, ਤੁਹਾਨੂੰ ਆਪ ਹੀ ਪਤਾ ਲੱਗ ਜਾਵੇਗਾ। ਜਦੋਂ ਉਹ ਸ਼ਰਧਾਲੂ ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ, ਆਗਿਆ ਨੂੰ ਮੰਨ ਕੇ ਉਸ ਸਿੱਖ ਦੇ ਕੋਲ ਪਹੁੰਚਿਆ ਤਾਂ ਉਸ ਨੇ ਸਾਰੀਆਂ ਸੰਗਤਾਂ ਨੂੰ ਪੁੱਛਿਆ ਵੀ ਫਲਾਨੇ ਸਿੱਖ ਭਾਈ ਭਿਖਾਰੀ ਜੀ ਨੂੰ ਮਿਲਣਾ ਹੈ। ਉਹਦਾ ਘਰ ਪੁੱਛਿਆ, ਉਹਦੇ ਘਰ ਵਿੱਚ ਗਏ ਤਾਂ ਕੀ ਤੱਕ ਰਹੇ ਹਨ? ਭਾਈ ਸਾਹਿਬ ਜੀ ਤੋੜਿਆਂ ਦਾ ਤੱਪੜ ਸੀ ਰਹੇ ਹਨ ਤੇ ਨਾਲ ਉਸ ਪਰੀ ਰੂਪ ਪਰਮਾਤਮਾ ਨੂੰ ਯਾਦ ਕਰ ਰਹੇ ਹਨ। ਭਾਈ ਸਾਹਿਬ ਜੀ ਉਹਨਾਂ ਦੇ ਕੋਲ ਬੈਠ ਗਏ ਤੇ ਉਹਨਾਂ ਨੂੰ ਪੁੱਛਿਆ, ਭਾਈ ਸਾਹਿਬ ਜੀ ਇਹ ਤੁਸੀਂ ਕੀ ਕਰ ਰਹੇ ਹੋ? ਤੁਹਾਡੇ ਘਰ ਦੇ ਵਿੱਚ ਤਾਂ ਵਿਆਹ ਵਾਲਾ ਸਮਾਗਮ ਹੈ, ਖੁਸ਼ੀ ਦਾ ਮਾਹੌਲ ਹੈ ਤੇ ਤੁਸੀਂ ਇਹ ਤੱਪੜ ਸੀ ਜਾ ਰਹੇ ਹੋ। ਤਾਂ ਭਾਈ ਸਾਹਿਬ ਜੀ ਨੇ ਕਿਹਾ, ਭਾਈ ਸਾਹਿਬ ਜੀ ਆਪ ਜੀ ਇੱਕ ਰਾਤ ਠਹਿਰੋ, ਤੁਹਾਨੂੰ ਦੱਸ ਦਿਆਂਗੇ। ਉਹ ਸਮਾਂ ਲੰਘ ਗਿਆ, ਰਾਤ ਹੋਈ, ਦਿਨ ਚੜ੍ਹਿਆ। ਉਸ ਦਿਨ ਭਾਈ ਸਾਹਿਬ ਜੀ ਦੇ ਭੁਝੰਗੀ ਦੀ ਬਰਾਤ ਚੜ੍ਹਨੀ ਸੀ। ਸਾਰੀਆਂ ਰਸਮਾਂ ਕੀਤੀਆਂ ਗਈਆਂ, ਲਾੜੇ ਨੂੰ ਤਿਆਰ ਕੀਤਾ ਗਿਆ, ਇਸ਼ਨਾਨ ਕਰਕੇ ਸਿਹਰਾ ਲਾ ਕੇ ਘੋੜੀ ਉੱਪਰ ਚੜ੍ਹਾਇਆ। ਜਦੋਂ ਘੋੜੀ ਉੱਪਰ ਚੜ੍ਹ ਕੇ ਦਹਿਲੀਜ਼ ਪਾਰ ਲੱਗਾ ਕਰਨ ਤਾਂ ਉਹਦਾ ਮੱਥਾ ਦੀਵਾਰ ਦੇ ਨਾਲ ਟਕਰਾਇਆ ਤੇ ਉੱਥੇ ਹੀ ਪ੍ਰਾਣ ਤਿਆਗ ਗਿਆ। ਉਹੀ ਜੋ ਖੁਸ਼ੀ ਦਾ ਮਾਹੌਲ ਸੀ, ਜੋ ਭਾਈ ਸਾਹਿਬ ਜੀ ਤੱਪੜ ਸੀ ਰਹੇ ਸਨ, ਉਹ ਤੱਪੜ ਜਦੋਂ ਪ੍ਰਾਣੀ ਚੜ੍ਹਾਈ ਕਰ ਗਿਆ, ਉਸ ਸਮੇਂ ਉਸ ਤੱਪੜ ਦੀ ਵਰਤੋਂ ਕੀਤੀ ਗਈ। ਤਾਂ ਉਹ ਗੁਰਸਿੱਖ ਬੜਾ ਹੈਰਾਨ ਹੋਇਆ ਕਿ ਭਾਈ ਭਿਖਾਰੀ ਜੀ ਜਿਨ੍ਹਾਂ ਦੇ ਜਿਨ੍ਹਾਂ ਨੂੰ ਸਭ ਕੁਝ ਪਤਾ ਸੀ ਵੀ ਕੱਲ੍ਹ ਮੇਰੇ ਲੜਕੇ ਦਾ ਵਿਆਹ ਹੈ, ਉਸ ਨੇ ਕੱਲ੍ਹ ਨਹੀਂ ਰਹਿਣਾ, ਖਤਮ ਹੋ ਜਾਣਾ ਹੈ, ਪਰ ਉਹਨਾਂ ਦੇ ਮਨ ਵਿੱਚ ਕੋਈ ਖੁਸ਼ੀ ਕੋਈ ਗਮੀ ਨਹੀਂ ਹੈ, ਇੱਕ ਸਮਾਨ ਰਹਿੰਦੇ ਹਨ। ਤਾਂ ਉਹ ਵੇਖ ਕੇ ਬਹੁਤ ਹੈਰਾਨ ਹੋਇਆ। ਤਾਂ ਧੰਨ ਗੁਰੂ ਅਰਜਨ ਸਾਹਿਬ ਜੀ ਜਿਹਨੂੰ ਉੱਥੋਂ ਹੀ ਪ੍ਰਣਾਮ ਕਰਦਾ ਹੈ, ਮਹਾਰਾਜ ਜੀ ਆਪ ਜੀ ਧੰਨ ਹੋ, ਆਪ ਜੀ ਦੇ ਸਿੱਖ ਧੰਨ ਹਨ ਜੋ ਭਾਣੇ ਵਿੱਚ ਰਹਿੰਦੇ ਹਨ, ਆਪ ਜੀ ਦੇ ਭਾਣੇ ਵਿੱਚ ਚੱਲਦੇ ਹਨ। ਇਸ ਕਰਕੇ ਭਾਈ ਗੁਰਸਿੱਖੋ, ਗੁਰ ਭਾਣਾ, ਸਤਿਗੁਰੂ ਜੀ ਦਾ ਭਾਣਾ ਉਹੀ ਹੈ ਜੋ ਗੁਰਸਿੱਖ ਮੰਨਦਾ ਹੈ, ਖੁਸ਼ੀ ਵਿੱਚ ਵੀ ਇੱਕ ਸਮਾਨ ਰਹਿੰਦਾ ਹੈ, ਦੁੱਖ ਆਉਣ ਤੇ ਵੀ ਉਸ ਪਰੀ ਰੂਪ ਪਰਮਾਤਮਾ ਨੂੰ ਉਲਾਮੇ ਨਹੀਂ ਦਿੰਦਾ ਕਿ ਮਹਾਰਾਜ ਆਪ ਜੀ ਨੇ ਬਹੁਤ ਮਾੜਾ ਕੀਤਾ ਹੈ ਵੀ ਸਾਡਾ ਪ੍ਰਾਣੀ ਚੜ੍ਹਾਈ ਕਰ ਗਿਆ, ਕਿਉਂਕਿ ਇਹ ਪਰਮਾਤਮਾ ਦੀ ਦਿੱਤੀ ਹੋਈ ਚੀਜ਼ ਹੈ, ਉਹ ਆਪਣੀ ਚੀਜ਼ ਨੂੰ ਸਮੇਂ ਸਿਰ ਲੈ ਜਾਂਦਾ ਹੈ, ਉਹ ਸਮਾਂ ਵੀ ਦਿੰਦਾ ਹੈ ਭਾਈ ਜਾ ਕੇ ਆਪਣੇ ਦਿੱਤੇ ਹੋਏ ਸਵਾਸਾਂ ਨੂੰ ਸਫਲਾ ਕਰੋ, ਕਿਉਂਕਿ ਜੋ ਚੰਗਾ ਕੰਮ ਕਰਕੇ ਜਾਂਦਾ ਹੈ ਉਸ ਨੂੰ ਦਰਗਾਹ ਵਿੱਚ ਵੀ ਅਸੀਸਾਂ ਸਿਰਪਾਉ ਮਿਲਦਾ ਹੈ। ਜੋ ਮਾੜਾ ਕੰਮ ਕਰਦਾ ਹੈ, ਪਰਮਾਤਮਾ ਨੂੰ ਭੁੱਲਦਾ ਹੈ, ਯਾਦ ਨਹੀਂ ਕਰਦਾ, ਉਹ ਉਸ ਨੂੰ ਇੱਥੇ ਵੀ ਧੱਕੇ ਮਿਲਦੇ ਹਨ, ਅੱਗੇ ਵੀ ਧੱਕੇ ਮਿਲਦੇ ਹਨ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਉਸ ਪਰੀ ਰੂਪ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਵਾਹਿਗੁਰੂ ਗੁਰਮੰਤਰ ਮੂਲ ਮੰਤਰ ਦਾ ਜਾਪ ਕਰਿਆ ਕਰੋ। ਅੰਮ੍ਰਿਤਧਾਰੀ ਹੋਵੋ, ਅੰਮ੍ਰਿਤ ਛਕੋ, ਬਾਣੀ ਅਤੇ ਬਾਣੇ ਦਾ ਪਿਆਰ ਕਰੋ। ਆਪਣੇ ਬੱਚਿਆਂ ਨੂੰ ਗੁਰਬਾਣੀ ਦੀ ਵੱਧ ਤੋਂ ਵੱਧ ਸੰਥਿਆ ਕਰਾਓ ਜੀ। ਇਤਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ।